ਨਾ ਸ਼ਰਮਾ ਨਾਮ ਹੈ ਮੇਰਾ ਤੇ ਮੈਂ ਉਹ ਜਿਹੜਾ ਸਿਟੀ ਹੈਗੀ ਉਹਦੇ ਲਾਗੇ ਲੰਘਦੀ ਪਈ ਸੀ।
ਥਾਣੇ ਲੱਗੋ?
ਥਾਣੇ ਲਾਗੋਂ
ਹੂੰ।
ਤੇ ਲੰਘਦੀ ਪਈ ਸੀ ਤੇ ਇੱਕਦਮ ਹੀ ਧਮਾਕਾ ਹੋਇਆ ਬੜੀ ਜ਼ੋਰ ਦੀ ਤੇ ਮੈਂ ਉ- ਕਾਫੀ ਫਿਟ ਉੱਪਰ ਉਛਲ ਕੇ ਤੇ ਨੀਚੇ ਗਿਰੀ। ਧੂੰਆਂ ਬਹੁਤ ਜ਼ਿਆਦਾ ਸੀ ਤੇ ਮੇਰੇ ਬਾਡੀ 'ਚ ਬਹੁਤ ਕੁਝ ਚੁੱਭਿਆ ਉਸ ਟਾਈਮ ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋਸ਼ ਸੀ ਕਿ ਮੈਂ ਕਿੱਥੇ ਡਿੱਗੀ ਆ, ਕਿ ਧੂੰਆਂ ਬਹੁਤ ਜ਼ਿਆਦਾ ਸੀ ਤੇ ਜਿਹਦਾ ਬੰਬ ਫਟਿਆ ਹੁੰਦਾ ਹੈ, ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂੰਆਂ ਧੂੰਆਂ ਸੀ। ਤੇ ਉਸ ਟਾਈਮ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ। ਮੈਂ ਲੋਕਾਂ ਨੂੰ ਆਵਾਜ਼ ਮਾਰੀ, ਗੱਡੀ ਨਹੀਂ ਰੁਕੀ। ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ, ਉਹ ਰੁਕ ਗਈ। ਉਹਨਾਂ ਨੇ ਫਿਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ। ਬਾਕੀ ਦੀ ਜੇ ਸਿਟੀ ਦੇ ਥਾਣੇ ਦੇ ਜਿਹੜੇ ਪੁਲਿਸ ਸੀ ਸਾਰੇ ਬਾਹਰ ਆ ਗਏ। ਫਿਰ ਐਡਰੈਸ ਪੁੱਛ ਕੇ ਮੈਨੂੰ ਮੇਰੇ ਘਰ, ਮੈਂ ਕਿਹਾ ਸੀ ਮੈਨੂੰ ਸਿਵਲ, ਮੈਨੂੰ ਹਸਪੀਟਲ 'ਚ ਛੱਡ ਦਿਓ ਤੇ ਮੈਂ ਬਹੁਤ ਜ਼ਿਆਦਾ ਜ਼ਖਮੀ ਹੋਈ ਦੀ ਹਾਂ। ਤੇ ਉਹ ਕਹਿੰਦੇ ਨਹੀਂ, ਤੁਹਾਡਾ ਐਡਰੈਸ ਦੱਸੋ, ਮੈਂ ਤੁਹਾਡੇ ਘਰ ਛੱਡ ਆਉਣਾ ਵਾਂ। ਉਹ ਫਿਰ ਸਾਡੇ ਦੁਕਾਨ ਤੇ, ਸਾਡੇ ਸ਼ਾਪ 'ਚ ਮੈਨੂੰ ਛੱਡ ਕੇ ਫਿਰ ਚਲੇ ਗਏ।
ਕਿੰਨੇ ਵਜੇ ਦੀ ਘਟਨਾ ਸਾਰੀ ਇਹ?
ਇਹ ਅੱਠ ਵਜੇ ਦੀ ਸਾਰੀ ਘਟਨਾ, ਸ਼ਾਮ ਨੂੰ ਅੱਠ, ਸਾਢੇ ਅੱਠ, ਅੱਠ ਸਵਾ ਅੱਠ ਦੀ ਹੋਣੀ ਹੈ।
ਤੁਹਾਡੇ ਕਿੰਨੀ ਜਗ੍ਹਾ ਜ਼ਖਮ ਹੋਏ ਫਿਰ?
ਹਾਂਜੀ?
ਕਿੰਨੀ ਜਗ੍ਹਾ ਜ਼ਖਮ ਹੋਏ ਤੁਹਾਡੇ ਫਿਰ?
ਜ਼ਖਮ ਕਾਫੀ, ਪੂਰੇ ਬਾਡੀ 'ਚ ਜ਼ਖਮ ਹੈ, ਕੋਈ ਐਸਾ ਹਿੱਸਾ ਨਹੀਂ ਹੈ ਜਿਹਦੇ 'ਚ ਜ਼ਖਮ ਨਾ ਹੋਏ। ਉਹ ਸਾਰੇ ਸ਼ਰਲੇ ਜੇ ਚੁੱਭੇ ਦੇ ਨੇ, ਸਾਰੇ ਛੇਕ ਛੇਕ ਪੂਰੀ ਪਿੱਠ 'ਚ, ਹਿੱਪ 'ਚ, ਪੈਰਾਂ 'ਚ, ਸਿਰ 'ਚ ਬਹੁਤ ਉਹ ਨਿਕਲੇ ਹੈ। ਉਹ ਪੱਥਰ ਜਿਹੇ ਸ਼ਰਲੇ ਜਿਹੇ ਮੇਰੇ ਸਿਰ ਤੋਂ ਹੁਣ ਵੀ ਸਵੇਰੇ ਵੀ ਨਿਕਲੇ ਹੈ। ਪਿੱਠ ਤੋਂ ਵੀ ਇੰਨਾ ਪਲਾਸਟਿਕ ਜਿਹਾ ਕੋਈ ਨਿਕਲਿਆ ਨੀਲੇ ਰੰਗ ਦਾ। ਪੂਰੀ ਬਾਡੀ 'ਚ ਜ਼ਖਮ ਹੈ।
ਜਿਸ ਤਰ੍ਹਾਂ ਕਹਿੰਦੇ ਲਾਗੂ ਕੋਈ ਟਰੱਕ ਲੰਘਿਆ, ਟਾਇਰ ਫਟਿਆ ਕੋਈ?
ਨਹੀਂ, ਟਾਇਰ ਨਹੀਂ ਫਟਿਆ। ਟਾਇਰ ਫਟਣ ਦਾ ਪਤਾ ਲੱਗ ਜਾਂਦਾ, ਇਹ ਟਾਇਰ ਫਟਣ ਦਾ ਨਹੀਂ ਸੀ। ਉਹ ਕੋਈ ਫਟਿਆ ਕੋਈ ਜਿਸ ਤਰ੍ਹਾਂ ਬੰਬ ਜਿਹਾ ਬੜੀ ਜ਼ੋਰ ਦੀ ਧਮਾਕਾ ਹੁੰਦਾ ਹੈ, ਉਹ ਧਮਾਕਾ ਸੀ ਔਰ ਬਹੁਤ ਧੂੰਆਂ ਸੀ। ਉਸ ਟਾਈਮ ਮੈਨੂੰ ਬਿਲਕੁਲ ਸਮਝ ਨਹੀਂ ਆਈ ਕਿ ਇੰਨਾ ਜ਼ਿਆਦਾ, ਕਿਉਂਕਿ ਉਹ ਫਟਣ ਦੀ ਆਵਾਜ਼ ਦੂਸਰੀ ਹੁੰਦੀ ਹੈ ਟਾਇਰ ਦੀ ਤੇ ਬੰਬ ਦੀ, ਇਹ ਟਾਇਰ ਨਹੀਂ ਸੀ।
ਹੁਣ ਤੁਸੀਂ ਟ੍ਰੀਟਮੈਂਟ ਕਰਾ ਰਹੇ ਆਪਣਾ?
ਟ੍ਰੀਟਮੈਂਟ ਹੋਇਆ, ਸ਼ੁਰੂ ਹੋਇਆ ਦਾ ਟ੍ਰੀਟਮੈਂਟ ਉਸੇ ਵੇਲੇ। ਫਿਰ ਮੇਰੇ ਹਸਬੰਡ, ਮੇਰਾ ਬੇਟਾ ਮੈਨੂੰ ਲੈ ਕੇ ਸਿਵਲ ਹਸਪੀਟਲ 'ਚ ਗਏ। ਉਹਨਾਂ ਨੇ ਫਸਟ ਏਡ ਦੇ ਕੇ ਉਹ ਵਾਲੇ ਬੱਬਰੀ 'ਚ ਮੈਨੂੰ ਰੈਫਰ ਕੀਤਾ ਤੇ ਉੱਥੇ ਡ੍ਰਿਪ ਵਗੈਰਾ ਲੱਗੀ ਤੇ ਰਾਤ ਬਾਰਾਂ ਵਜੇ ਤੱਕ ਫੇਰ ਘਰ ਛੱਡਿਆ ਮੈਡੀਸਿਨ ਵਗੈਰਾ ਦੇ ਕੇ।
ਠੀਕ।
ਸ਼ਾਮ ਨੂੰ ਦੁਕਾਨ ਤੇ ਬੈਠਾ ਦਾ ਸੀ ਤੇ ਪੁਲਿਸ ਦੀ ਆ ਕੇ ਗੱਡੀ ਖੜੀ ਹੋਈ ਹੈ ਤੇ ਮੁਲਾਜ਼ਮਾਂ ਨੇ ਦੱਸਿਆ ਕਿ ਐਦਾਂ ਤੁਹਾਡੀ ਵਾਈਫ ਦੇ ਜਿਹੜੀ ਹੈ ਨਾ ਉਹ ਸੱਟ ਲੱਗ ਗਈ ਹੈ, ਟਾਇਰ ਫਟਿਆ ਸੀ ਤੇ ਉਹ ਸੱਟ ਲੱਗ ਗਈ ਹੈ ਤੇ ਤੁਸੀਂ ਦੇਖੋ।
ਇਹਦੇ ਪੇਸਮੇਕਰ ਪਿਆ ਦਾ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਕਿ ਇਹਨਾਂ ਦਾ ਇਲਾਜ ਕਰਾਓ। ਮੈਂ ਗਿਆ ਫਟਾਫਟ ਬਾਹਰ, ਜਾ ਕੇ ਇਹਨੂੰ ਉਤਾਰਿਆ ਗੱਡੀ 'ਚੋਂ, ਗੱਡੀ 'ਚੋਂ ਲਿਆ ਕੇ ਦੁਕਾਨ ਤੇ ਬਿਠਾਇਆ। ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਲੈ ਆਏ ਹੋ, ਤੇ ਉਹ ਚੱਲ ਗਏ। ਅਸੀਂ ਵੇਖਿਆ ਤੇ ਉਸੇ ਵੇਲੇ ਜਿਹੜਾ ਬਲੱਡ ਬਹੁਤ ਵਗਣ ਲੱਗ ਪਿਆ, ਸਾਰੀ ਦੁਕਾਨ ਦਾ ਜਿਹੜਾ ਫਰਸ਼ ਸੀ ਉਹ ਖੂਨ ਨਾਲ ਭਰ ਗਿਆ। ਫਿਰ ਅਸੀਂ ਬਿਨਾਂ ਟਾਈਮ ਗਵਾਏ ਉਸੇ ਵੇਲੇ ਕਾਰ ਲਿਆਂਦੀ ਹੈ, ਕਾਰ ਦੇ ਵਿੱਚ ਇਹਨੂੰ ਪਾਇਆ ਤੇ ਸਾਹਮਣੇ ਐਮਰਜੈਂਸੀ ਐਮਰਜੈਂਸੀ 'ਚ ਲੈ ਗਏ। ਡਾਕਟਰਾਂ ਨੇ ਵੀ ਉਸੇ ਵੇਲੇ ਅਟੈਂਡ ਕੀਤਾ, ਉਹ ਸਾਰੀ ਦਵਾਈ ਦੂਈ ਲਾਈ ਹੈ, ਦਵਾਈ ਦਾ ਲਾ ਕੇ ਤੇ ਪਰਚੀ ਬਣ ਗਈ। ਬਾਅਦ ਚ ਉਹਨਾਂ ਨੇ ਕਿਹਾ ਕਿ ਤੁਸੀਂ ਬੱਬਰੀ ਜਿਹੜਾ ਇੱਕ ਤੇ ਇਹਦੇ ਸਿਰ ਦੀ ਸਕੈਨਿੰਗ ਕਰਾ ਲਓ, ਕਿਉਂਕਿ ਪੈਰ ਦੇ ਪੈਰ ਤੋਂ ਲੈ ਕੇ ਸਿਰ ਤੱਕ ਘੱਟੋ ਘੱਟ ਚਾਲੀ ਪੰਜਾਹ ਜਿਹੜੇ ਸੀ ਉਹ ਜ਼ਖਮ ਸੀਗੇ। ਕਹਿੰਦੇ ਇਹਨਾਂ ਨੂੰ ਉੱਥੇ ਦਿਖਾ ਲਓ, ਕੋਈ ਵਿੱਚ ਪੀਸ ਨਾ ਰਹਿ ਗਿਆ ਹੋਏ ਪੱਥਰ ਦਾ, ਉਹ ਚੈੱਕ ਕਰਾ ਲਓ। ਫਿਰ ਅਸੀਂ ਇਹਨਾਂ ਨੂੰ ਬੱਬਰੀ ਲੈ ਗਏ, ਉੱਥੇ ਹੀ ਪਰਚੀ ਬਣੀ ਜਾ ਕੇ ਐਮਰਜੈਂਸੀ 'ਚ। ਉਹਨਾਂ ਨੇ ਵੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਕੀਤਾ ਕਰਕੇ ਤੇ ਡ੍ਰਿਪ ਲਾਈ ਹੈ, ਦਵਾਈ ਵਗੈਰਾ ਉੱਥੇ ਵੀ ਦਿੱਤੀ, ਇੱਥੇ ਵੀ ਦਿੱਤੀ। ਉਹਦੇ ਬਾਅਦ ਅਸੀਂ ਰਾਤੀ ਸਾਢੇ ਗਿਆਰਾਂ ਪੌਣੇ ਬਾਰਾਂ ਘਰ ਲੈ ਆਏ ਹਾਂ।
ਕੀ ਲੱਗਦਾ ਕੀ ਕਿੱਦਾਂ ਦਾ?
ਅੱਛਾ, ਉਸ ਵੇਲੇ ਸਾਡੇ ਦਿਮਾਗ 'ਚ ਸੀਗਾ ਕਿ ਪੱਥਰ ਲੱਗਿਆ ਜਾਂ ਬਜਰੀ ਬੁਜਰੀ, ਸੜਕ ਦੇ ਟਾਇਰ ਫਟਣ ਦੇ ਨਾਲ ਪ੍ਰੈਸ਼ਰ ਨਾਲ ਬਜਰੀ ਵੱਜੀ, ਉਹਦੇ ਜ਼ਖਮ। ਪਰ ਜਦੋਂ ਬਾਅਦ 'ਚ ਵੇਖਿਆ ਕਿ ਜ਼ਖਮ ਬਹੁਤ ਜ਼ਿਆਦਾ, ਜਿੱਥੇ ਦੇਖਦੇ ਸੀ ਉੱਥੇ ਜ਼ਖਮ ਸੀ, ਲੱਕ ਆਪਣਾ ਕਮਰ 'ਚ ਵੀ ਸੀਗੇ, ਪੱਟਾਂ ਤੇ ਵੀ ਸੀਗੇ, ਮਤਲਬ ਸਰੀਰ ਦੇ ਹਰ ਅੰਗ ਦੇ ਉੱਤੇ ਜਿਹੜੇ ਨਾ ਉਹ ਜ਼ਖਮ ਹੋਏ ਦੇ ਸੀ। ਫਿਰ ਦਿਮਾਗ 'ਚ ਆਇਆ, ਸਵੇਰੇ ਉਹ ਵੇਖੀ ਆ ਉਹਦੇ ਤੇ WhatsApp ਦੇ ਉੱਤੇ ਚੱਲਣ ਡਿਆ ਸੀਗਾ ਕਿ ਆ ਜੀ ਹੈਂਡ ਗ੍ਰਨੇਡ ਫਟਿਆ ਥਾਣੇ 'ਚ। ਫਿਰ ਦਿਮਾਗ 'ਚ ਆਇਆ ਕਿ ਇੱਕ ਤੇ ਹੈਂਡ ਗ੍ਰਨੇਡ ਦਾ ਸ਼ੈੱਲ ਨਾ ਹੋਣ। ਫਿਰ ਉਹ ਬੇਟੀ ਭਤੀਜੀ ਹੈ ਡਾਕਟਰ, ਉਹਦਾ ਫੋਨ ਆਇਆ ਕਿ ਜੇ ਇਹ ਕਿਤੇ ਸੱਟ ਜਿਹੜੀ ਹੈ ਉਹ ਹੈਂਡ ਗ੍ਰਨੇਡ ਨਾਲ ਹੋਈ ਤੇ ਫਿਰ ਇਹ ਇਨਫੈਕਸ਼ਨ ਹੋ ਸਕਦੀ ਹੈ, ਇਹਦਾ ਪ੍ਰੋਪਰ ਇਲਾਜ ਕਰਾਓ। ਫਿਰ ਮੈਂ ਥਾਣੇ ਫੋਨ ਕੀਤਾ ਐਸਐਚਓ ਸਾਹਿਬ ਨਾਲ, ਮੈਂ ਕਿਹਾ ਵੀ ਤੁਸੀਂ ਸਹੀ ਦੱਸੋ, ਜੇ ਬਜਰੀ ਦੇ ਆ ਤਾਂ ਉਹਦਾ ਇਲਾਜ ਹੋਰ ਆ, ਜੇ ਇਹ ਵਾ ਤੇ ਕੱਲ੍ਹ ਨੂੰ ਜ਼ਹਿਰ ਫੈਲ ਸਕਦਾ ਸਰੀਰ 'ਚ। ਉਹ ਕਹਿੰਦੇ ਤੁਸੀਂ ਇਹ ਪ੍ਰੋਪਰ ਇਲਾਜ ਕਰਾ ਲਓ, ਅਸੀਂ ਸਾਡੀ ਤਫਤੀਸ਼ ਜਾਰੀ ਹੈ। ਉਹ ਹੁਣ ਘਰ ਫੰਕਸ਼ਨ ਸੀਗਾ, ਪੋਤੇ ਦਾ ਜਨਮ ਦਿਨ ਸੀ, ਅਸੀਂ ਉਹਦੇ 'ਚ ਬਿਜੀ, ਹੁਣ ਸ਼ਾਮ ਨੂੰ ਉਹਨੂੰ ਲੈ ਕੇ ਸਿਵਲ ਹਸਪੀਟਲ ਜਾਵਾਂਗੇ।
ਤਾਂ ਤੁਹਾਨੂੰ ਕੀ ਲੱਗਦਾ ਵੈਸੇ, ਜਿੱਦਾਂ ਆਂਟੀ ਦੱਸ ਰਹੇ ਆ?
ਦੇਖੋ, ਜੋ ਹਾਲਾਤ ਦੱਸਦੇ ਪਏ ਆ ਉਹ ਤੇ ਜਾਂ ਜੋ ਇਹ ਦੱਸ ਰਹੀ ਉਸ ਹਿਸਾਬ ਨਾਲ ਤੇ ਉਹ ਟਰੱਕ ਵਾਲੀ ਤਾਂ ਕੋਈ ਵਾਰਦਾਤ ਨਹੀਂ, ਕਿਉਂਕਿ ਜੇ ਟਾਇਰ ਫਟਿਆ ਹੋਏ ਤਾਂ ਟਰੱਕ ਉੱਥੇ ਹੋਣਾ ਸੀ। ਜਦੋਂ ਉੱਥੇ ਹੈ ਹੀ ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਕਾਰ ਨਹੀਂ, ਤਾਂ ਤਾਂ ਟਰੱਕ ਦੇ ਟਾਇਰ ਵਾਲਾ ਘਟਨਾ ਨਹੀਂ ਹੋ ਸਕਦੀ, ਹੋਰ ਕੋਈ ਹੋ ਸਕਦੀ ਹੈ।
ਸਾਢੇ ਕੁ ਸੱਤ ਕੁ ਵਜੇ, ਸੱਤ ਪੌਣੇ ਪੌਣੇ ਅੱਠ, ਅਨੂ ਹੈ, ਅਨੂ ਹੈ।
ਕੀ ਕੀ ਗੱਲਬਾਤ ਹੋਈ?
ਪੌਣੇ ਅੱਠ ਕੁ ਵਜੇ ਨਾਲ ਹੀ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੈਂ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ ਰੋਕੋ ਰੋਕੋ, ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ।
ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋਂ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ ਹਸਪੀਟਲ ਹਸਪੀਟਲ ਲੈ ਕੇ ਗਏ ਆ ਤੇ ਮੇਰੇ ਵੀ ਇੱਥੇ ਲੱਗੀ ਹੈ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ,
ਹੂੰ।
ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਹੈ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਅਮ, ਉਹ ਲੈ ਕੇ ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿੰਦੀ ਵੀ ਟਰੱਕ ਦਾ ਟਾਇਰ ਫਟਿਆ, ਲੱਗਦਾ ਟਰੱਕ ਦਾ ਫਟਿਆ?
ਨਹੀਂ ਨਹੀਂ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਅੱਠ ਕੁ ਵਜੇ ਦੀ ਏ ਐਸਾ।
ਜਿਨ੍ਹਾਂ ਦੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ
ਕਿੱਥੇ ਕਿੱਥੇ ਲੈ ਗਏ ਕਿੱਥੇ ਕਿੱਥੇ ਲੈ ਗਏ ਸੀ ਪਹਿਲਾਂ ਨੂੰ?
ਮੇਰੇ ਹਸਬੰਡ ਨੇ। ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਅਮ, ਦੀਨਾ ਕੇਡੀ ਨੇ ਕੇਡੀ ਦੇ ਲੈ ਕੇ ਗਏ ਆ ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਮੈਂ- ਉਹਨਾਂ ਦੀ ਅੱਖ ਤੇ ਲੱਗੀ ਏ।
ਹੂੰ।
ਉਹ ਤੇ ਖੂਨ
ਇਸ ਤੋਂ ਇਲਾਵਾ ਹੋਰ ਵੀ
ਹੋਰ ਵੀ ਤੇ ਲੱਗੀ ਕੈਂਸਰ?
ਮੇਰੇ ਇੱਥੇ ਲੱਗੀ ਆ।
ਤੁਹਾਡੇ ਪਰਿਵਾਰ ਚ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਇਹ ਦੀ ਦੇ ਕੋਲ ਲਗਾ ਲੱਗ ਗਈ ਗੁੱਜੀਆਂ।
ਤੁਹਾਡੀ ਵੀ ਲੱਗੀ ਹੈ?
ਹਾਂਜੀ।
ਹਸਬੰਡ, ਤੁਹਾਡੇ ਹਸਬੰਡ ਦੇ ਵੀ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਈ।
ਸਰ, ਢਿੱਲੋਂ ਲੱਗੇ ਆਈ ਨਾ ਆਵਾਜ਼।
ਹੂੰ।
ਬੜੀ ਜ਼ੋਰ ਤੱਕ ਗਈ।
ਇਸ ਘਟਨਾ ਨੂੰ ਲੈ ਕੇ ਕੀ
ਸਰ ਜੀ, ਮੈਂ ਅਨੂ ਗੰਡੋਤਰਾ, ਵਾਸੀ ਗੁਰਦਾਸਪੁਰ ਨੰਗਲ ਕੋਟਲੀ। ਇਹ ਜਿਹੜੀ ਘਟਨਾ ਇਹ ਨੰਗਲ ਕੋਟਲੀ ਵਾਸੀਆਂ ਦੀ ਰਾਤ ਨੂੰ ਹੋਈ ਆ, ਇਹ ਬਹੁਤ ਸ਼ਰਮਨਾਕ ਘਟਨਾ। ਇਹ ਇਹ negligence of the government and police ਦੀ ਆ। ਔਰ ਪੁਲਿਸ ਜੋ ਸੁਣਨ ਚ ਗੱਲ ਹੁਣ ਤੱਕ ਆਈ ਆ ਵੀ ਪੁਲਿਸ ਇਸ ਘਟਨਾ ਨੂੰ ਦਬਾਉਣ ਵਾਸਤੇ ਕਦੀ ਕੋਈ ਟਰੱਕ ਦਾ ਟਾਇਰ ਦੀ ਗੱਲ ਕਰ ਰਹੀ ਆ, ਕਦੀ ਕੋਈ ਗੱਲ ਕਰ ਰਹੀ ਆ ਤੇ ਕਦੀ ਕੋਈ ਬਹਾਨਾ ਮਾਰ ਰਹੀ ਆ, ਜਦ ਕਿ ਇਹ ਪਰਿਵਾਰ ਇਫੈਕਟਿਵ ਹੋਇਆ ਵਾ। ਇਹਨਾਂ ਨੂੰ ਪੁੱਛਣ ਵਾਸਤੇ ਹੁਣ ਤੱਕ ਕੋਈ ਬੰਦਾ ਨਹੀਂ ਆਇਆ। ਇਹਨਾਂ ਦਾ ਰਕੇਸ਼ ਕੁਮਾਰ ਜਿਹੜਾ ਪਰਿਵਾਰਕ ਮੈਂਬਰ ਆ, ਉਹਦੀ ਅੱਖ ਡੈਮੇਜ ਹੋ ਗਈ ਆ। ਉਹਨੂੰ ਪਰਿਵਾਰਕ ਮੈਂਬਰਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਲੈ ਕੇ ਪਹਿਲੇ ਗੁਰਦਾਸਪੁਰ ਢਿੱਲੋਂ ਹਸਪਤਾਲ, ਫਿਰ ਕੇਡੀ ਦੇ ਹਸਪਤਾਲ ਤੇ ਫਿਰ ਪੀਜੀਆਈ ਚੰਡੀਗੜ੍ਹ ਦਾਖਲ ਕਰਾਇਆ। ਹੁਣ ਸ਼ਾਮ ਨੂੰ ਉਹਦੀ ਅੱਖ ਦਾ ਆਪਰੇਸ਼ਨ ਆ, ਜਿਹੜੀ ਟੋਟਲ ਡੈਮੇਜ ਹੋ ਰਹੀ ਆ। ਉਹਦੀ ਵਾਈਫ ਹੈ ਅਨੁਬਾਲਾ, ਜਿਹੜੀ ਕਿ ਉਹਦੇ ਸਿਰ ਤੇ ਸੱਟ ਲੱਗ ਗਈ ਆ। ਉਹਦੀ ਭਰਜਾਈ ਨਾਲ ਸੀ ਰੰਮੀ, ਉਹਦੇ ਉਹ ਧਮਾਕੇ ਹੋਏ, ਉਹਦੇ ਸਰੀਰ ਦੇ ਵਿੱਚ ਗੁੱਝੀਆਂ ਸੱਟਾਂ ਲੱਗ ਗਈਆਂ। ਹੁਣ ਤੱਕ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਇਹਨਾਂ ਨੂੰ ਹਾਲ ਚਾਲ ਪੁੱਛਣ ਵਾਸਤੇ ਨਹੀਂ ਆਇਆ। ਇਹ ਹਾਲਾਤ ਨੇ ਔਰ ਆਪਣੀ ਨਲਾਇਕੀ ਤੇ ਨਾਕਾਮੀ ਛੁਪਾਉਣ ਵਾਸਤੇ ਟਰੱਕ ਦਾ ਟਾਇਰ, ਕਦੀ ਕੋਈ ਕਦੀ ਕੋਈ ਡਰਾਮਾ, ਕਦੀ ਕੋਈ ਡਰਾਮਾ ਕਰ ਰਿਹਾ, ਜਦ ਕਿ ਤੁਸੀਂ ਪਹਿਲੇ ਪਰਿਵਾਰ ਨੂੰ ਪੁੱਛੋ ਤਾਂ ਸਹੀ ਕਿ ਕਿਹੜੀ ਚੀਜ਼ ਦੀ ਲੋੜ ਆ, ਕੋਈ ਫਾਈਨੈਂਸ਼ੀਅਲ ਮਦਦ ਦੀ ਲੋੜ ਆ, ਕੋਈ ਡਾਕਟਰੀ ਸਹਾਇਤਾ ਦੀ ਲੋੜ ਆ। ਕਿਸੇ ਗੱਲ ਦੀ ਕੋਈ ਸਹਾਇਤਾ ਨਹੀਂ ਹੋਈ। ਇਹ ਨੰਗਲ ਕੋਟਲੀ ਮੁਹੱਲੇ ਦੇ ਰਹਿਣ ਵਾਲੇ ਆ, ਇਹ ਸਾਰੇ ਮੁਹੱਲੇ ਵਾਲੇ ਇਹਨਾਂ ਨਾਲ ਨੇ। ਹੁਣ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰ ਰਹੇ।
ਜਿਨ੍ਹਾਂ ਨੇ ਬਲਾਸਟ ਕੀਤਾ ਵਾ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਆ। ਤੁਹਾਨੂੰ ਲੱਗਦਾ ਪੁਲਿਸ ਕਿਉਂ ਜ਼ਿੰਮੇਵਾਰੀ ਨਹੀਂ ਲੈਂਦੀ ਤੇ ਉਹ ਪਿੱਛੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ ਵੀ ਜਿਨ੍ਹਾਂ ਨੇ ਬਲਾਸਟ ਕੀਤਾ ਉਹ ਜ਼ਿੰਮੇਵਾਰੀ ਲੈਂਦੇ ਨਹੀਂ। ਇਹ ਪੁਲਿਸ ਦੀ ਗੱਲ ਆ। ਇਹਨੂੰ ਆਈਬੀ, ਸੀਬੀਆਈ, ਹੋਰ ਕਈ ਏਜੰਸੀਆਂ ਨੇ ਜਿਹੜੀਆਂ ਚੱਲਦੀਆਂ ਨੇ, ਜਿਨ੍ਹਾਂ ਦਾ ਇੰਨਾ ਖਰਚਾ ਹੋ ਰਿਹਾ ਸਰਕਾਰ ਦਾ, ਇਹ ਉਹਨਾਂ ਨੂੰ ਤਹਿਕੀਕਾਤ ਤੱਕ ਜਾਣਾ ਚਾਹੀਦਾ। ਅਸੀਂ ਤੇ ਪਰਿਵਾਰ ਦੇ ਨਾਲ ਆ ਵੀ ਇਹਨਾਂ ਦੀ ਜਿਹੜੀ ਮਦਦ ਹੋਣੀ ਚਾਹੀਦੀ ਆ।
ਅੱਜ ਬੜਾ ਇੱਕ ਦੁਖਦਾਈ ਘਟਨਾ ਦੇ ਵਿੱਚ ਅਸੀਂ ਅੱਜ ਆਪਣੇ ਪ੍ਰਧਾਨ ਜੀ, ਸਾਡੇ ਸੀਨੀਅਰ ਸਾਬਕਾ ਜ਼ਿਲ੍ਹਾ ਪ੍ਰਧਾਨ ਰਮੇਸ਼ ਸ਼ਰਮਾ ਜੀ ਦੇ ਘਰ ਆਏ ਹਾਂ ਔਰ ਜਿੱਥੇ ਸਾਡੇ ਭੈਣ ਜੀ ਅਹ, ਸਪਨਾ ਸ਼ਰਮਾ ਜੀ ਦੇ ਇੱਕ ਆਉਣ ਦੇ ਰਸਤੇ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਜਿਹੜਾ ਗ੍ਰਨੇਡ ਹਮਲਾ ਜਿਹੜਾ ਹੋਇਆ ਸਾਡੇ ਸਿਟੀ ਥਾਣੇ ਦੇ ਉੱਪਰ, ਉਹ ਅਮਲ ਹਮਲੇ ਦੇ ਵਿੱਚ ਜਿਹੜਾ ਉਹ ਸ਼ਿਕਾਰ ਹੋਏ ਔਰ ਉਹਦੇ ਵਿੱਚ ਹੋਰ ਵੀ ਤਿੰਨ ਤੋਂ ਚਾਰ ਲੋਕ ਜਿਹੜੇ ਗੁਰਦਾਸਪੁਰ ਸ਼ਹਿਰ ਦੇ ਵਾਸੀ ਨੇ, ਉਹ ਵੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਚੋਂ ਇੱਕ ਜਿਹੜਾ ਪੇਸ਼ੈਂਟ ਆ, ਉਹਨੂੰ ਐਡਮਿਟ ਜਿਹੜਾ ਦੱਸ ਰਹੇ ਆ ਕਿ ਪੀਜੀਆਈ ਵੀ ਲੈ ਕੇ ਜਾਇਆ ਗਿਆ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਸ ਕੇਸ ਨੂੰ ਦਬਾਉਣ ਦੇ ਵਿੱਚ ਲੱਗੇ ਹੋਏ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਗੁਰਦਾਸਪੁਰ ਆਉਣਾ, ਉਹ ਇਸ ਕੇਸ ਨੂੰ ਦਬਾਇਆ ਜਾਵੇ ਔਰ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਸ਼ਰਿਆਂ ਦੇ ਨਾਲ, ਚਾਹੇ ਉਹ ਕਿਵੇਂ ਵੀ ਅੱਜ ਉਹ ਇੰਜਰਡ ਨੇ, ਤੁਸੀਂ ਕਹਿ ਕੇ ਕਿ ਟਾਇਰ ਫਟਿਆ, ਇਹਨਾਂ ਦਾ ਇਲਾਜ ਕਰਾ ਲਓ, ਉਹ ਉਸ ਬੇਸ ਦੇ ਉੱਤੇ ਘਰ ਬੈਠੇ ਨੇ। ਪਰ ਹੁਣ ਜਦੋਂ ਗੱਲ ਕਲੀਅਰ ਹੋਈ ਆ, ਅੱਜ ਉਹਨਾਂ ਨੂੰ ਹੁਣ ਹਸਪੀਟਲ ਲੈ ਕੇ ਜਾ ਰਹੇ ਆਪਾਂ। ਔਰ ਇਹ ਮੈਂ ਗੱਲ ਪੁੱਛਣਾ ਚਾਹੁੰਦਾ ਕਿ ਕਿਉਂ ਇਸ ਚੀਜ਼ ਨੂੰ ਲਿੰਗਰ ਔਨ ਕੀਤਾ ਜਾ ਰਿਹਾ, ਕਿਉਂ ਇਸ ਚੀਜ਼ ਨੂੰ ਦਬਾਇਆ ਜਾ ਰਿਹਾ? ਔਰ ਅੱਜ ਜਿਹੜੇ ਹਾਲਾਤ ਨੇ ਸਾਡੇ ਪੰਜਾਬ ਦੇ, ਇੰਨੇ ਮਾੜੇ ਤੇ ਬੱਤਰ ਹੋ ਚੁੱਕੇ ਨੇ ਕਿ ਸਰਕਾਰਾਂ ਇਸ ਚੀਜ਼ ਨੂੰ ਖੋਲ੍ਹਣ ਦੀ ਬਜਾਏ ਉਹ ਇਹਨਾਂ ਨੂੰ ਦਬਾ ਰਹੀ ਹੈ। ਔਰ ਮੈਂ ਅੱਜ ਸਾਡਾ ਪੰਜਾਬ ਜਿਹੜਾ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰਾ ਖੜਾ, ਔਰ ਮੈਂ ਸਾਰੇ ਤੁਹਾਡੇ ਮਾਧਿਅਮ ਦੇ ਰਾਹੀਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਆਪਣੇ ਪ੍ਰਸ਼ਾਸਨ ਨੂੰ, ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਨਾ ਰੋਕ ਕਰ ਸਕੇ ਔਰ ਨਾ ਇਹ ਇੱਕ ਤੋਂ ਦੋ ਦਿਨ ਦੇ ਵਿੱਚ ਕੋਈ ਇਨੀਸ਼ੀਏਟਿਵ ਜਿਹੜਾ ਕੋਈ ਫੈਸਲਾ ਲਿਆ, ਤਾਂ ਅਸੀਂ ਜਿਹੜੀ ਇਹ ਬੀਜੇਪੀ ਜਿਹੜੀ ਸੜਕਾਂ ਤੇ ਆਊਗੀ। ਸੋ ਮੈਂ ਤੁਹਾਡੇ ਮਾਧਿਅਮ ਦੇ ਦੱਸਣਾ ਚਾਹੁੰਦਾ।